ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ ਸਵਾਗਤ ਹੈ। ਹੋਰ ਉਮੀਦ ਹੈ ਸਾਰੇ ਠੀਕ ਹੀ ਹੋਵੋਗੇ। ਤੇ ਲੋ ਜੀ, ਅੱਜ ਚੱਲੇ ਆ ਫੇਰਨ ਪਲਾਓ, ਕਰ ਲਿਆ ਰੈਡੀ। ਇਹ ਪਹਿਲਾਂ ਮਾੜੀ ਮੋਟਾ ਜਿਹੜਾ ਹੱਥ ਪੱਲਾ ਮਾਰਨ ਵਾਲਾ ਸੀ ਉਹ ਕਰਿਆ ਇਹਦਾ। ਜਿਹੜਾ ਪਿਛਲਾ ਚੌਥਾ ਪਲਾਓ ਤੇ ਉਹ ਪਿਛਲੇ ਸੀਜ਼ਨ ਮਾੜਾ ਜਿਹਾ ਖੋਲਤਾ ਸੀ ਉਹ, ਤੇ ਹੁਣ ਫਿਰ ਫੇਰ ਲਾ ਲਿਆ। ਤੇ ਹੁਣ ਬਸ ਫਿੱਟ ਕਰਕੇ ਚੱਲੇ ਆ। ਹੁਣ ਪਹਿਲਾਂ ਟੈਂਕੀ ਭਰਾ ਕੇ ਲੈ ਕੇ ਆਏ ਆ ਪੰਪ ਤੋਂ, ਫੇਰ ਚੱਲ ਘਰੇ ਟੈਂਕੀ ਭਰਾ ਲਿਆਵਾਂਗੇ, ਫਿਰ ਤਾਂ ਘਰੋਂ ਪਈ ਚੱਲਾਂਗੇ। ਹਜੇ ਟੈਂਕੀ ਉੱਥੋਂ ਭਰਾ ਕੇ ਲੈ ਕੇ ਆਏ, ਨਾਲ ਦੇਖਾਂਗੇ ਵੀ ਤੇਲ ਤੂਲ ਕਿੰਨਾ ਖਾਂਦਾ। ਦੇਖਿਓ ਦੇਖਿਓ, ਬਲੌਗ ਬੜਾ ਘੈਂਟ ਹੋਣਾ, ਦੇਖੀ ਚੱਲਿਓ। ਹਜੇ ਡੈਕੇ 'ਚ ਲਵਾਇਆ ਨਹੀਂ ਹੈਗਾ, ਤਾਂ ਕਰਕੇ ਆ ਰੱਖ ਲਿਆ ਹਜੇ, ਬਾਅਦ 'ਚ ਫਿਰ ਲਵਾ ਲਿਆ। ਮੈਂ ਕੱਲ੍ਹ ਨੂੰ ਦੇਖਦਾ ਫੜ ਕੇ ਲਿਆਉਣਾ ਉਹਨੂੰ, ਪਟਿਆਲੇ ਤੋਂ ਮਿਲ ਜੂਗਾ ਸਟੀਰੀਓ, ਫਿਰ ਉਹ ਲਾ ਲਾਂਗੇ। ਤੇ ਦੇਖੋ, ਬਾਕੀ ਜਾ ਕੇ ਮਿਲਦੇ ਆ ਖੇਤ, ਕਰਕੇ ਸੈਟਿੰਗ ਸ਼ੂਟਿੰਗ ਜੀ ਚਲਾਉਣੇ ਆ, ਫੇਰ ਬਣਾਵਾਂਗੇ ਫੇਰ ਬਲੌਗ। ਹਾਂਜੀ, ਪਹੁੰਚ ਗਏ ਖੇਤ ਤੇ ਪਾਲੀ ਫੇਰ ਰਿਹਾ ਰੋਟਾਵੇਟਰ ਸੁਪਰ ਸੀਡਰ ਜਾਂ। ਆ ਦੇਖੋ, ਉਹ ਉੱਪਰਲੇ ਘੇਰੇ 'ਚ ਤਾਂ ਫੇਰਦਾ, ਹੁਣ ਥੱਲੇ ਵਾਲੇ 'ਚ ਚੱਲ ਰਿਹਾ। ਆਪਾਂ ਇੰਨੇ ਉੱਤੇ ਪਲਾਉ ਫੇਰਦੇ ਆ ਤੇ ਬਾਅਦ 'ਚ ਆ ਜਾਂਗੇ ਥੱਲੇ ਵਾਲੇ ਘੇਰੇ 'ਚ। ਫਿਰ ਇਹ ਤੋਂ ਪਲਾਉ ਫੇਰਨ ਤੋਂ ਬਾਅਦ ਦੁਬਾਰਾ ਤੋਂ ਫੇਰ ਰੂਟਾਵੇਟਰ ਚਲਾ ਦਾਂਗੇ ਉੱਤੇ। ਚਲੋ ਦੇਖੀ ਚੱਲੋ ਅੱਗੇ ਫਿਰ ਬਲੌਗ ਨੂੰ ਹੁੰਦਾ ਕੀ ਕੀ ਆ। ਹਾਂਜੀ, ਉੱਪਰਲਾ ਘੇਰਾ ਤਾਂ ਦਿੱਤਾ ਨਬੇੜ, ਹੁਣ ਚੱਲਦੇ ਆ ਬਸ ਥੱਲੇ ਨੂੰ। ਦੇਖੋ, ਬਾਰਾਂ ਵਿੱਘੇ ਇਹਦਾ ਨਿਬੇੜਤਾ, ਹੁਣ ਚੱਲਦੇ ਆ ਥੱਲੇ। ਹੁਣ ਫੇਰਦੇ ਆ ਥੱਲੇ ਪਲਾਉ, ਦੇਖਦੇ ਆ। ਹੁਣ ਮੈਨੂੰ ਲੱਗਦਾ ਵੱਜ ਗਏ ਛੇ ਕੁ ਵੱਜ ਗਏ, ਛੇ ਤੋਂ ਮਾੜਾ ਮੋਟਾ ਉੱਤੇ ਹੋ ਗਿਆ, ਛੇ ਦਸ ਦਸ ਕੁ ਹੋ ਗਏ। ਤੇ ਹੁਣ ਲੱਗਦੇ ਆ ਥੱਲੇ ਤੇ ਦੇਖਦੇ ਜਿੰਨਾ ਕੁ ਹੋਊਗਾ ਥੱਲੇ ਕਰਾਂਗੇ, ਬਾਕੀ ਫਿਰ ਨਹੀਂ ਕੱਲ੍ਹ ਨੂੰ ਕਰਾਂਗੇ। ਦੇਖੋ, ਹੁਣ ਹੌਲੀ ਹੌਲੀ ਜੇ ਖੁੱਲ੍ਹ ਰਿਹਾ ਮਾੜਾ ਮਾੜਾ ਹੋਰ, ਜਿਵੇਂ ਪਹਿਲਾਂ ਥੋੜ੍ਹੀ ਘੱਟ ਜਾਣ ਲਾਉਂਦਾ ਸੀ, ਹੁਣ ਥੋੜ੍ਹਾ ਵਧਾ ਗਿਆ। ਤੇ ਪੀ ਆਰ ਦਾ ਪਾਉਣ ਯਾਰ ਲੈ ਨਾ ਕਲੱਚ ਦਾ ਕੋਈ ਲੋੜ ਨਾ। ਅਜੇ ਚੱਪਲਾਂ ਕੱਢ ਕੇ ਚੌਂਕੜੀ ਮਾਰ ਕੇ ਬੈਠੇ ਉਹਨਾਂ ਨੇ, ਪੂਰੇ ਨਜ਼ਾਰੇ। ਦੇਖੋ, ਹੈਗਾ ਨਜ਼ਾਰਾ। ਚਲੋ ਜੀ, ਹੁਣ ਮਿਲਦੇ ਆ ਥੱਲੇ ਵਾਲੇ ਘੇਰੇ 'ਚ ਜਾ ਕੇ, ਮਤਲਬ ਵੀ ਲਾ ਕੇ ਦੋ ਕੁ ਗੇੜੇ ਫਿਰ ਮਿਲਦਾ ਸਾਨੂੰ। ਹਾਂਜੀ, ਰਾਤ ਹੋ ਗਈ ਤੇ ਵੱਜ ਗਏ ਨੇ ਸਾਢੇ ਅੱਠ ਤੇ ਚੱਲ ਰਿਹਾ ਕੰਮ ਹਜੇ ਵੀ। ਉੱਧਰੋਂ ਦਿਖ ਨਹੀਂ ਰਿਹਾ ਕੁਛ। ਲਓ ਦੇਖੋ, ਇੱਧਰ ਦੇਖੋ, ਇੱਧਰੋਂ ਸਾਫ ਆ। ਰੂਟਾਵੇਟਰ ਵੀ ਚੱਲ ਰਿਹਾ ਹਜੇ ਉੱਧਰ, ਬਸ ਉਹ ਥੋੜ੍ਹਾ ਉਹ ਰਹਿ ਗਿਆ ਵਿੱਚ ਖੜ ਗਿਆ ਦੀ ਬਾਲੀ, ਮਾੜਾ ਜਿਹਾ ਕਿਤੇ ਜਾ ਕੇ ਆਇਆ ਸੀ। ਤੇ ਹੁਣ ਫੇਰ ਉਈਓ ਗੋਇੰਗ ਔਨ। ਇਹ ਆਪਾਂ ਨੂੰ ਤਾਂ ਪਲਾਉ ਵਾਲਾ ਕੰਮ ਤਾਂ ਸਵੇਰੇ ਨਿਬੜੂਗਾ, ਰੂਟਾਵੇਟਰ ਵਾਲਾ ਨਿਬੇੜ ਕੇ ਚੱਲਾਂਗੇ। ਜਿੰਨਾ ਵੀ ਟਾਈਮ ਲੱਗੂਗਾ ਉਹਦਾ ਨਿਬੇੜ ਕੇ ਚੱਲਾਂਗੇ। ਮੈਨੂੰ ਲੱਗਦਾ ਅੱਧਾ ਘੰਟਾ ਹੋਰ ਲੱਗੂਗਾ, ਥੋੜ੍ਹਾ ਹੀ ਰਹਿ ਗਿਆ ਹੁਣ ਤਾਂ, ਜ਼ਿਆਦਾ ਨਹੀਂ ਹੈਗਾ। ਇੰਨੇ 'ਚ ਆਪਾਂ ਅੱਧਾ ਕਿੱਲਾ ਹੋਰ ਨਿਬੇੜ ਦਾਂਗੇ ਉਰੇ ਵੀ।
ਜਿੰਨਾ ਚਿਰ ਰੂਟਾਵੇਟਰ ਦੇ ਨਾਲ ਹੀ ਚੱਲਾਂਗੇ ਫਿਰ, ਪਹਿਲਾਂ ਪਹਿਲਾਂ ਤਾਂ ਚੱਲਦੇ ਨਹੀਂ ਹੈਗੇ। ਹੁਣ ਤਾਂ ਆਪਾਂ ਚ ਪਹਿਲਾਂ ਹੀ ਵਗ ਜਾ, ਕਿਉਂਕਿ ਆਪਣਾ ਕਿਹੜਾ ਕੰਮ ਹੁਣ ਨਿਬੜ ਜੂਗਾ ਸਾਰਾ, ਆਪਾਂ ਨੂੰ ਸਵੇਰੇ ਆਉਣਾ ਤਾਂ ਪਊਗਾ ਹੀ। ਤੇ ਚਲੋ ਹਾਂਜੀ, ਦਿਖਾਈਏ ਤੁਹਾਨੂੰ ਇੱਕ ਫਰਕ, ਜਿਹੜੇ ਲੋਕ ਕਹਿੰਦੇ ਨੇ ਵੀ ਹਾਂ ਭਾਈ ਈਕੋ ਤੇ ਪਾਵਰ ਮੋਡ ਦਾ ਵੀ ਫਰਕ ਨਹੀਂ ਹੁੰਦਾ, ਸਟੈਂਡਰਡ ਦਾ ਮਤਲਬ ਆ। ਇਹ ਸਪੀਡ ਦੇਖ ਲਓ ਟਰੈਕਟਰ ਦੀ ਹੁਣ ਕਿੰਨੀ ਚੱਲ ਰਹੀ ਆ, ਇਹ ਸੱਤ ਛੇ ਪੁਆਇੰਟ ਨੌ, ਠੀਕ ਆ। ਤੇ ਆ ਦੇਖੋ, ਇਧਰ ਵਾਲਾ ਤਾਂ ਈਕੋ, ਆ ਦੇਖੋ ਕਿੱਥੇ ਗਿਆ ਚੱਕਰ। ਇਹ ਆ ਦੇਖ ਲਓ, ਇਹ ਸਟੈਂਡਰਡ ਲਾ ਦੇਣੇ ਹੁਣ, ਆ ਲਾ ਦਾ ਸਟੈਂਡਰਡ, ਆ ਫੇਰ ਲਾਤਾ, ਆ ਲਓ ਫੇਰ ਈਕੋ ਲਾਤਾ, ਇਹ ਫੇਰ ਸਟੈਂਡਰਡ ਲਾਤਾ। ਹੁਣ ਦੇਖੋ ਫਰਕ। ਇਹ ਹੁਣ ਵੱਜ ਗਏ ਅੱਠ ਚਾਲੀ, ਅੱਠ ਚਾਲੀ ਪੰਤਾਲੀ ਹੋ ਗਏ। ਤੇ ਬਸ ਉਧਰ ਵੀ ਕੰਮ ਨਿਬੜਨ ਵਾਲੇ ਆ, ਫਿਰ ਚੱਲਦੇ ਆ। ਚਲੋ ਜੀ, ਦੇਖੋ ਅੱਗੇ। ਹਾਂਜੀ, ਚੱਲ ਪਏ ਹੁਣ ਘਰ ਨੂੰ। ਤੇ ਰੂਟਾਵੇਟਰ ਦਾ ਕੰਮ ਤਾਂ ਨਿਬੇੜਤਾ, ਪਲਾਉ ਦਾ ਰਹਿ ਗਿਆ, ਮਤਲਬ ਦੋ ਕਿੱਲੇ ਵਾਂਗੂ ਰਹਿ ਗਏ ਪਲਾਉ ਦੇ, ਉਹ ਕੱਲ੍ਹ ਨੂੰ ਸਵੇਰੇ ਨਿਬੇੜ ਦਾਂਗੇ। ਫਿਰ ਘਰੇ ਬੁਲਾਈ ਜਾਂਦੇ ਨੇ ਵੀ ਆ ਜਾ ਛੇਤੀ ਆ ਜਾ ਆ ਜਾ, ਹੁਣ ਹੁਣ ਘਰੇ ਜਾਣਾ ਪੈਣਾ। ਤੇ ਹੁਣ ਕੱਲ੍ਹ ਨੂੰ ਨਿਬੇੜਾਂਗੇ ਬਾਕੀ ਜਿਹੜਾ ਰਹਿੰਦਾ ਕੰਮ। ਲੋ ਜੀ, ਤੇ ਹੁਣ ਇੱਥੇ ਕਰਦੇ ਆਪਾਂ ਵਲੌਗ the and, ਤੇ ਮਿਲਾਂਗੇ ਕਿਸੇ ਹੋਰ ਵਲੌਗ 'ਚ। ਦੇਖਿਓ ਆਪਣੇ ਵਲੌਗ ਨੂੰ ਜ਼ਰੂਰ ਦੇਖਿਓ, ਕਮੈਂਟ ਕਰਿਓ, ਸਬਸਕ੍ਰਾਈਬ ਵੀ ਕਰ ਦਿਓ ਆਪਣੇ ਚੈਨਲ ਨੂੰ, ਤੇ ਲਾਈਕ ਤਾਂ ਐਨ ਪੂਰੇ ਦੱਬ ਕੇ ਮਾਰੀ ਜਾਇਓ, ਬਟਨ ਦੱਬੀ ਜਾਇਓ। ਮੈਂ ਚੌੜ ਕਰ ਰਿਹਾ, ਇੱਕ ਵਾਰੀ ਦੱਬਿਓ ਕਦੇ ਫੇਰ ਡਿਸਲਾਈਕ ਕਰ ਦੋ। ਚਲੋ ਜੀ, ਮਿਲਦੇ ਕਿਸੇ ਹੋਰ ਵਲੌਗ ਦੇ ਵਿੱਚ। Okay, bye, Tata.